ਪਰਮ ਸਤਿਕਾਰਯੋਗ ਦੋਸਤੋ, ਮੈਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ। ਅੱਜ ਅਸੀਂ ਡਾਕਟਰੀ ਵਿਸ਼ੇ ਤੇ, ਮੈਡੀਕਲ ਵਿਸ਼ੇ ਤੇ ਗੱਲ ਕਰਾਂਗੇ ਕਿ ਅਸੀਂ ਤੰਦਰੁਸਤ ਕਿਵੇਂ ਰਹਿ ਸਕਦੇ ਹਾਂ, ਸਾਡੀ ਤੰਦਰੁਸਤੀ ਦਾ ਅਸਲ ਰਾਜ਼ ਕੀ ਹੈ, ਤਾਂ ਕਿ ਅਸੀਂ ਲੰਮੀ ਉਮਰ 'ਚ ਵੀ ਠੀਕ ਰਹੀਏ। ਪਹਿਲੀ ਤਾਂ ਗੱਲ ਇਹ ਹੈਗੀ ਹੈ, ਜਿਹੜੇ ਸਾਡੇ ਪੈਰ ਨੇ ਤੇ ਸਾਡੀ ਲੱਤਾਂ ਨੇ, ਇਹ ਸਾਡੇ ਬੜੇ ਜ਼ਰੂਰੀ ਅੰਗ ਨੇ। ਸਾਡੇ ਪੈਰ ਹਮੇਸ਼ਾ ਤੇ ਲੱਤਾਂ ਹਮੇਸ਼ਾ ਤਕੜੀਆਂ ਰਹਿਣੀਆਂ ਚਾਹੀਦੀਆਂ ਨੇ, ਮਜ਼ਬੂਤ ਰਹਿਣੀਆਂ ਚਾਹੀਦੀਆਂ ਨੇ, ਤਾਂ ਹੀ ਅਸੀਂ ਕੰਮ ਕਰ ਸਕਦੇ ਹਾਂ। 75% ਕੰਮ ਸਿਰਫ ਤੇ ਸਿਰਫ ਲੱਤਾਂ ਦਾ ਹੈ। ਜਿਹੜੇ ਮਸਲਸ ਨੇ ਲੱਤਾਂ ਦੇ ਤੇ ਔਰ ਪੈਰਾਂ ਦੇ, ਉਹ ਟਰਾਇੰਗਲ ਇਸ ਢੰਗ ਨਾਲ ਬਣੇ ਹੋਏ ਨੇ ਕਿ ਤੁਸੀਂ ਆਪਣੀ ਜਵਾਨੀ ਦੇ ਵਿੱਚ 5-6 ਕੁਇੰਟਲ ਵਜ਼ਨ ਵੀ ਬੜੀ ਮਜ਼ਬੂਤੀ ਨਾਲ ਬੜੇ ਤਕੜੇ ਤਕੜੇ ਲੋਕ ਉਠਾ ਸਕਦੇ ਨੇ ਔਰ ਇੰਨਾ ਕੰਮ ਕਰ ਸਕਦੇ ਨੇ। ਤੇ ਇਹਦਾ ਕਾਰਨ ਇਹ ਹੁੰਦਾ ਹੈ ਕਿ ਲੱਤਾਂ 'ਚ ਤਾਕਤ ਬਹੁਤ ਹੁੰਦੀ ਹੈ। ਪਰ ਜਦੋਂ ਅਸੀਂ ਲੱਤਾਂ ਤੋਂ ਕੰਮ ਲੈਣਾ ਛੱਡ ਦਿੰਦੇ ਹਾਂ, ਪੈਰਾਂ ਤੋਂ ਕੰਮ ਲੈਣਾ ਛੱਡ ਦਿੰਦੇ ਹਾਂ, ਤੇ ਉਦੋਂ ਫਿਰ ਬੜਾ ਗੰਭੀਰ ਮਾਮਲਾ ਹੁੰਦਾ ਹੈ। ਸੰਸਾਰ ਦੇ ਵਿੱਚ ਜਿਹੜੀਆਂ ਖੋਜਾਂ ਹੋਈਆਂ ਨੇ ਪਿਛਲੇ ਹਜ਼ਾਰਾਂ ਸਾਲਾਂ ਵਿੱਚ ਵੀ ਤੇ ਹੁਣ ਪਿਛਲੇ 100 ਸਾਲਾਂ ਦੇ ਵਿੱਚ ਵੀ, ਤੇ ਪਿਛਲੇ ਹਜ਼ਾਰਾਂ ਸਾਲਾਂ ਦੇ ਵਿੱਚ ਤਾਂ ਇੰਡੀਅਨ ਜਿਹੜੀ ਆਯੁਰਵੈਦਾ ਹੈਗੀ ਹੈ ਤੇ ਸਾਡੇ ਪ੍ਰਾਚੀਨ ਰਿਸ਼ੀ ਮੁਨੀ ਨੇ, ਉਹਨਾਂ ਨੇ ਪੈਰਾਂ ਦਾ ਮਹਾਤਮ, ਪੈਰਾਂ ਦੀ ਇੰਪੋਰਟੈਂਸ ਬੜੀ ਖੂਬ ਦੱਸੀ ਆ ਕਿ ਪੈਰਾਂ ਦੀ ਤੁਸੀਂ ਰੋਜ਼ਾਨਾ ਮਾਲਿਸ਼ ਕਰੋ ਤੇ ਪੈਰਾਂ ਨਾਲ ਤੁਰਨਾ ਰੂਟੀਨ ਲਗਾਤਾਰ ਜ਼ਰੂਰੀ ਹੈ। ਘੱਟੋ ਘੱਟ 1-2 ਮੀਲ ਜ਼ਰੂਰ ਤੁਰੋ, ਭਾਵੇਂ ਘਰ 'ਚ ਹੀ ਤੁਰੋ, ਜਿੱਥੇ ਮਰਜ਼ੀ ਤੁਰੋ ਔਰ ਪੈਰਾਂ ਦੇ ਵਿੱਚ ਜ਼ਰੂਰ ਤੁਰੋ। ਜੇ ਤੁਸੀਂ 15-20 ਮਿੰਟ, ਅੱਧਾ ਘੰਟਾ ਪੱਬਾਂ ਭਾਰ ਤੁਰੋ ਤੇ ਪੰਜਿਆਂ ਭਾਰ ਤੁਰੋ ਤਾਂ ਹੋਰ ਵੀ ਬਹੁਤ ਵਧੀਆ ਗੱਲ ਹੈ। ਪੱਬਾਂ ਭਾਰ ਤੁਰਨ ਦਾ ਫਾਇਦਾ ਕੀ ਹੈ? ਪੱਬਾਂ ਭਾਰ ਤੁਰਨ ਦਾ ਫਾਇਦਾ ਇਹ ਹੈ ਕਿ ਇੱਕ ਤਾਂ ਬਲੱਡ ਸਪਲਾਈ ਪੂਰੀਆਂ ਲੱਤਾਂ ਨੂੰ ਤੇ ਪੂਰੀ ਬਾਡੀ ਨੂੰ ਤੇ ਪੂਰੇ ਚਿਹਰੇ ਤੱਕ ਔਰ ਬ੍ਰੇਨ ਤੱਕ ਹੁੰਦੀ ਹੈ, ਪੂਰੀ ਬਲੱਡ ਸਪਲਾਈ ਹੁੰਦੀ ਹੈ, ਕਿਉਂਕਿ ਸਿੱਧਾ ਪੰਜੇ ਦਾ ਸੰਬੰਧ ਸਿੱਧਾ ਚਿਹਰੇ ਤੇ ਬ੍ਰੇਨ ਨਾਲ ਹੈ, ਪੂਰੀ ਬਾਡੀ ਦੇ ਨਾਲ ਹੈਗੀ ਆ। ਚੀਨ ਦੇ ਵਿੱਚ ਜੋ ਇੱਕ ਆਯੁਰਵੇਦ ਪੱਧਤੀ ਹੈ, ਜਿਹਨੂੰ ਆਕੂਪ੍ਰੈਸ਼ਰ ਕਹਿੰਦੇ ਨੇ, ਆਕੂਪੰਕਚਰ ਵੀ ਇੱਕ ਹੈਗੀ ਪੱਧਤੀ, ਤਾਂ ਉਹਦੇ ਵਿੱਚ ਇਹ ਹੈਗਾ ਕਿ ਪੈਰਾਂ ਵਿੱਚ ਪੁਆਇੰਟਸ ਹੈਗੇ ਨੇ, ਜਿਹਦੇ 'ਚ ਤਿੱਲੀ ਦਾ ਅਲੱਗ ਪੁਆਇੰਟ ਹੈ, ਹਾਰਟ ਦਾ ਅਲੱਗ ਪੁਆਇੰਟ ਹੈ, ਕਿਡਨੀਜ਼ ਦਾ ਅਲੱਗ ਪੁਆਇੰਟ ਹੈ, ਤੇ ਇਹ ਜੇ ਦਬਾਏ ਜਾਣ ਤਾਂ ਅਸੀਂ ਤੰਦਰੁਸਤ ਰਹਿ ਸਕਦੇ ਹਾਂ। ਕੁਦਰਤੀ ਗੱਲ ਹੈ, ਜਦੋਂ ਅਸੀਂ ਤੁਰਾਂਗੇ ਤਾਂ ਸਾਡੇ ਪੈਰਾਂ ਦੇ ਵਿੱਚ ਕੁਛ ਨਾ ਕੁਛ ਵਜ਼ਨ ਆਏਗਾ ਤੇ ਕੁਦਰਤੀ ਗੱਲ ਹੈ ਉਹਨਾਂ 'ਤੇ ਅਸਰ ਹੋਏਗਾ, ਤੇ ਇਹਦਾ ਮਤਲਬ ਆਪਣੇ ਆਪ ਹੀ ਕਿਉਰ ਹੁੰਦਾ ਚੱਲ ਜਾਏਗਾ, ਠੀਕ ਹੁੰਦਾ ਚੱਲ ਜਾਏਗਾ। ਇਸ ਕਰਕੇ ਪੱਬਾਂ ਭਾਰ, ਪੈਰਾਂ ਭਾਰ, ਔਰ ਜੇ ਨੰਗੇ ਪੈਰੀਂ ਤੁਰੋ ਤਾਂ ਹੋਰ ਵੀ ਅੱਛੀ ਗੱਲ ਹੈਗੀ ਹੈ। ਭਾਵੇਂ ਘਰ 'ਚ ਹੀ ਤੁਰੋ, ਭਾਵੇਂ ਦਰੀ 'ਤੇ ਤੁਰੋ, ਫਰਸ਼ 'ਤੇ ਤੁਰੋ, ਧਰਤੀ ਨਾਲ ਟੱਚ ਹੋਣਾ ਜ਼ਰੂਰੀ ਹੈ।
ਇੱਕ ਵਿਗਿਆਨਕ ਸੱਚਾਈ ਹੈ ਕਿ 0.5% ਮੈਗਨੇਟ ਪਾਵਰ ਜਿਹੜੀ ਧਰਤੀ ਦੇ ਵਿੱਚ ਆ, ਉਹ ਸਿੱਧੀ ਸਾਡੀ ਬਾਡੀ 'ਚ ਆਉਂਦੀ ਹੈ। ਉਹ ਸਰੀਰ ਵੀ ਮੈਗਨੇਟਿਜ਼ਮ ਹੀ ਹੈ, ਸਰੀਰ ਵੀ ਇੱਕ ਇਲੈਕਟ੍ਰੋਨਿਕ ਦੇ ਨਾਲ ਹੀ ਸਿਸਟਮ ਨਾਲ ਚੱਲਦਾ। ਤਾਂ ਇਸ ਕਰਕੇ ਜਿਹੜਾ ਕੁਦਰਤੀ ਇਲੈਕਟ੍ਰੋਨਿਕ ਸਿਸਟਮ ਹੈ, ਜੇ ਤੁਸੀਂ ਇਹਨੂੰ ਲਗਾਤਾਰ ਮਜ਼ਬੂਤ ਰੱਖਣਾ ਚਾਹੁੰਦੇ ਹੋ ਔਰ ਠੀਕ ਰੱਖਣਾ ਚਾਹੁੰਦੇ ਹੋ, ਤਾਂ ਸਭ ਤੋਂ ਪਹਿਲੀ ਗੱਲ ਹੈ ਕਿ ਪੈਰਾਂ ਦਾ ਤੰਦਰੁਸਤ ਹੋਣਾ ਜ਼ਰੂਰੀ ਹੈ ਤੇ ਦੂਸਰਾ ਲੱਤਾਂ ਦਾ ਤੰਦਰੁਸਤ ਹੋਣਾ ਹੋਰ ਵੀ ਜ਼ਰੂਰੀ ਹੈ। ਅੱਜ ਕੱਲ੍ਹ ਦੇਖਿਆ ਗਿਆ ਕਿ ਲੱਤਾਂ ਕਮਜ਼ੋਰ ਹੋ ਗਈਆਂ ਨੇ, ਲੱਤਾਂ ਤੁਰਦੀਆਂ ਨਹੀਂ ਹੈਗੀਆਂ, ਲੱਤਾਂ ਆਮ ਹੀ ਸ਼ਿਕਾਇਤਾਂ ਆ ਰਹੀਆਂ ਨੇ ਡਾਕਟਰਾਂ ਕੋਲ ਕਿ ਮੈਥੋਂ ਲੱਤਾਂ ਤੋਂ ਤੁਰਿਆ ਨਹੀਂ ਜਾਂਦਾ ਹੈਗਾ। ਤੇ ਉਹਦਾ ਕਾਰਨ ਸਿਰਫ ਤੇ ਸਿਰਫ ਇੱਕੋ ਹੀ ਹੈ ਕਿ ਤੁਸੀਂ ਤੁਰਦੇ ਹੀ ਨਹੀਂ ਹੈਗੇ, ਤੁਸੀਂ ਪ੍ਰੈਕਟਿਸ ਹੀ ਨਹੀਂ ਕਰਦੇ, ਤੁਸੀਂ ਵਰਜਿਸ਼ ਹੀ ਨਹੀਂ ਕਰਦੇ, ਤੁਸੀਂ ਆਪਣੀ ਲੱਤਾਂ ਨੂੰ ਕੰਮ 'ਚ ਹੀ ਨਹੀਂ ਲਿਆਉਂਦੇ। ਇੱਕ ਖੋਜ ਦੇ ਮੁਤਾਬਕ ਜੋ ਹੁਣੇ-ਹੁਣੇ ਅਮਰੀਕਾ ਦੇ ਵਿੱਚ ਹੋਈ ਹੈ, ਉਹ ਇਹ ਹੈਗੀ ਹੈ, ਜੇ ਤੁਸੀਂ 2 ਹਫ਼ਤੇ ਬਿਲਕੁਲ ਨਹੀਂ ਤੁਰਦੇ ਤਾਂ ਤੁਸੀਂ 10 ਸਾਲ ਉਮਰ ਘਟਾ ਲੈਂਦੇ ਹੋ। ਇਸ ਕਰਕੇ ਮਿੱਤਰੋ, ਤੁਰਨਾ ਬਹੁਤ ਜ਼ਰੂਰੀ ਹੈ ਔਰ ਵਰਜਿਸ਼ ਕਰਨੀ ਬਹੁਤ ਜ਼ਰੂਰੀ ਹੈ। ਲੱਤਾਂ ਦੀ ਮਾਲਿਸ਼ ਵੀ ਕਰਨੀ ਠੀਕ ਹੈ, ਬਹੁਤ ਅੱਛੀ ਗੱਲ ਹੈ। ਇਸ ਕਰਕੇ ਸਾਨੂੰ ਚਾਹੀਦਾ ਹੈ ਕਿ ਅਸੀਂ ਰੋਜ਼ਾਨਾ, ਜੋ ਕੁਦਰਤ ਨੇ ਸਾਡਾ ਸਿਸਟਮ ਬਣਾਇਆ ਹਜ਼ਾਰਾਂ ਸਾਲਾਂ ਤੋਂ, ਸਾਨੂੰ ਬੈਠਣ ਲਈ ਨਹੀਂ ਬਣਾਇਆ, ਸਾਨੂੰ ਗੱਡੀਆਂ 'ਚ ਘੁੰਮਣ ਲਈ, ਬੈਠਣ ਲਈ ਨਹੀਂ ਬਣਾਇਆ ਹੈਗਾ, ਸਾਨੂੰ ਆਰਾਮ ਪ੍ਰਸਤੀ ਲਈ ਨਹੀਂ ਬਣਾਇਆ ਹੈਗਾ, ਸਾਨੂੰ ਇਸ ਲਈ ਬਣਾਇਆ ਕਿ ਅਸੀਂ ਜੀਵ ਜਗਤ ਦੇ ਵਾਂਗੂ ਹੀ ਕੰਮ ਕਰੀਏ। ਅਸੀਂ ਵੀ ਇੱਕ ਕੁਦਰਤ ਦੇ ਜੀਵ ਹਾਂ, ਇਸ ਤੋਂ ਵੱਧ ਕੁਛ ਨਹੀਂ ਹੈਗੇ। ਤੇ ਅਸੀਂ ਜਿੰਨਾ ਵੀ ਕੰਮ ਕਰਾਂਗੇ, ਜਿੰਨੀ ਵੀ ਐਕਸਰਸਾਈਜ਼ ਕਰਾਂਗੇ, ਜਿੰਨੀ ਵੀ ਇਹਨੂੰ ਚਲਾਈ ਰੱਖਾਂਗੇ, ਓਨਾ ਵੱਧ ਚੱਲੇਗਾ। ਕਿਉਂਕਿ ਜਿਸ ਚੀਜ਼ ਦਾ ਕੋਈ ਕੰਮ ਨਹੀਂ ਰਹਿੰਦਾ, ਜਿਸ ਅੰਗ ਦਾ ਕੋਈ ਕੰਮ ਨਹੀਂ ਰਹਿੰਦਾ, ਉਹ ਅੰਗ ਬੇਕਾਰ ਹੋ ਜਾਂਦੇ ਨੇ ਹੌਲੀ ਹੌਲੀ। ਇਸ ਲਈ ਜ਼ਰੂਰੀ ਹੈ ਕਿ ਸਾਨੂੰ ਐਕਸਰਸਾਈਜ਼ ਹੈ ਜਿਹੜੀ ਲੱਤਾਂ ਦੀ ਜ਼ਰੂਰ ਕਰਨੀ ਚਾਹੀਦੀ ਹੈ। ਅੱਛਾ, ਕਰੀਏ ਤਾਂ ਕੀ ਕਰੀਏ? ਇਹਦੇ ਲਈ ਤਿੰਨ ਚਾਰ ਗੱਲਾਂ ਮੈਂ ਆਮ ਕਹਾਂਗਾ ਕਿ ਜਿਹੜੇ ਲੋਕ ਇਹ ਕਹਿੰਦੇ ਨੇ, ਜਿਹੜੇ ਮਰੀਜ਼ ਇਹ ਕਹਿੰਦੇ ਨੇ, ਕਿ ਜਿਹੜੇ ਬਜ਼ੁਰਗ ਇਹ ਕਹਿੰਦੇ ਨੇ, ਜਿਹੜੀਆਂ ਮਾਤਾਵਾਂ, ਭੈਣਾਂ ਜਾਂ ਹੋਰ ਵਿਅਕਤੀ ਇਹ ਕਹਿੰਦੇ ਨੇ ਕਿ ਅਸੀਂ ਤੁਰ ਨਹੀਂ ਸਕਦੇ, ਸਾਤੋਂ ਕਿਤੇ ਬਾਹਰ ਨਹੀਂ ਜਾ ਹੁੰਦਾ, ਸਾਤੋਂ ਤਾਂ ਮੰਜੇ ਤੇ ਉੱਠ ਨਹੀਂ ਹੁੰਦਾ, ਤਾਂ ਉਹਨਾਂ ਨੂੰ ਚਾਹੀਦਾ ਉਹ ਮੰਜੇ 'ਤੇ ਐਕਸਰਸਾਈਜ਼ ਕਰਨ, ਮੰਜੇ 'ਤੇ ਪੈਰਾਂ ਦੀ ਹਿਲਾਈ ਚਲਾਈ ਕਰਨ। ਬਹੁਤ ਸਾਰੀਆਂ ਐਸੀਆਂ ਐਕਸਰਸਾਈਜ਼ਾਂ ਨੇ ਯੋਗਾ ਦੀਆਂ ਜਿਹੜੀਆਂ ਤੁਸੀਂ ਮੰਜੇ 'ਤੇ ਕਰ ਸਕਦੇ ਹੋ, ਲੱਤਾਂ ਨੂੰ ਅੱਗੇ ਪਿੱਛੇ ਕਰ ਸਕਦੇ ਹੋ ਐਕਸਰਸਾਈਜ਼, ਤੇ ਉਹਨਾਂ ਦੀ ਮਾਲਿਸ਼ ਕਰ ਸਕਦੇ ਹੋ ਔਰ ਤੁਸੀਂ ਉਹਨਾਂ ਨੂੰ ਹਿਲਾ ਚਲਾ ਸਕਦੇ ਹੋ ਔਰ ਉਹਨਾਂ ਨੂੰ ਘੁਮਾ ਸਕਦੇ ਹੋ। ਤੁਸੀਂ ਇੰਟਰਨੈਟ 'ਤੇ ਵੀ ਬਹੁਤ ਕੁਝ ਦੇਖ ਕੇ ਲੱਤਾਂ ਦੀ ਐਕਸਰਸਾਈਜ਼ ਕਰ ਸਕਦੇ ਹੋ। ਜੇ ਤੁਸੀਂ ਲੱਤਾਂ ਦੀ ਐਕਸਰਸਾਈਜ਼ ਕਰ ਸਕੋ ਤਾਂ ਤੁਸੀਂ ਜ਼ਿੰਦਗੀ ਦਾ ਆਨੰਦ ਮਾਣ ਸਕੋਗੇ, ਇੱਧਰ ਉੱਧਰ ਜਾ ਸਕੋਗੇ। ਜੇ ਲੱਤਾਂ ਨਹੀਂ ਚੱਲਦੀਆਂ, ਲੱਤਾਂ ਨਹੀਂ ਕੰਮ ਕਰਦੀਆਂ, ਤਾਂ ਤੁਸੀਂ ਮੰਨ ਲਓ ਤੁਹਾਡੀ 75% ਜ਼ਿੰਦਗੀ ਬਰਬਾਦ ਹੈ, 75% ਜ਼ਿੰਦਗੀ ਤਬਾਹ ਹੈ। ਤੁਸੀਂ ਕਿਤੇ ਜਾਣਾ ਨਹੀਂ, ਤੁਸੀਂ ਕਿਤੇ ਆਨੰਦ ਨਹੀਂ ਮਾਣਨਾ, ਕਿਤੇ ਤੁਰ ਨਹੀਂ ਸਕਦੇ। ਤੇ ਇਸ ਨੂੰ ਬਿਹਤਰ ਹੈ ਕਿ ਤੁਸੀਂ ਹੁਣ ਅੱਜ ਤੋਂ ਹੀ ਲੱਤਾਂ ਦੀ ਐਕਸਰਸਾਈਜ਼ ਸ਼ੁਰੂ ਕਰੋ, ਪੈਰਾਂ ਦੀ ਐਕਸਰਸਾਈਜ਼ ਕਰੋ, ਪੈਰਾਂ ਦੀ ਮਾਲਿਸ਼ ਕਰੋ, ਸਰ੍ਹੋਂ ਦੇ ਤੇਲ ਦੀ ਪੈਰਾਂ 'ਚ ਮਾਲਿਸ਼ ਕਰੋ ਤੇ ਹੱਥਾਂ ਦੀ ਮਾਲਿਸ਼ ਕਰੋ। ਤੇ ਇਹ ਜਿਹੜੀਆਂ ਚੀਜ਼ਾਂ ਨੇ, ਇਹ ਅਸਲ ਦੇ ਵਿੱਚ ਡਾਕਟਰੀ ਨੇ। ਅਸਲ ਦੇ ਵਿੱਚ ਮੈਡੀਕਲ ਸਾਇੰਸ ਦੀ ਜਿਹੜੀ ਸੱਚਾਈ ਹੈ, ਉਹ ਇਹੀ ਹੈ। ਦਵਾਈਆਂ ਕੋਈ ਪੱਕਾ ਹੱਲ ਨਹੀਂ ਹੈਗਾ। ਦਵਾਈਆਂ ਤਾਂ ਮਦਦ ਕਰ ਸਕਦੀਆਂ ਨੇ, ਦਵਾਈਆਂ ਤੁਹਾਡਾ ਦੋਸਤ ਨੇ। ਤੁਸੀਂ ਆਪਣੇ ਡਾਕਟਰ ਦੀ ਰਾਏ ਲੈ ਸਕਦੇ ਹੋ ਔਰ ਤੁਸੀਂ ਜਿੰਨੀ ਕੁ ਉਹਨਾਂ ਦੀ ਰਾਏ ਜ਼ਰੂਰਤ ਆ, ਉਹ ਮੰਨ ਵੀ ਸਕਦੇ ਹੋ, ਪਰ ਐਕਸਰਸਾਈਜ਼ ਤੋਂ ਬਿਨਾਂ ਮਿੱਤਰੋ ਕੋਈ ਚਾਰਾ ਨਹੀਂ ਹੈਗਾ। ਇਹ ਤਾਂ ਕੁਦਰਤ ਦਾ ਰੂਲ ਹੈ, ਕੁਦਰਤ ਕਰਨੀ ਕੁਦਰਤ ਬਰਨੀ, ਕੁਦਰਤ ਭਉ ਸੁਖ ਸਾਰ। ਜੇ ਸੁੱਖ ਲੈਣਾ ਤੇ ਸੁੱਖ ਆਨੰਦ ਵੀ ਲੈਣਾ ਤੇ ਜ਼ਰੂਰੀ ਹੈ ਕਿ ਤੁਸੀਂ ਐਕਸਰਸਾਈਜ਼ ਕਰੋ। ਇਹ ਪੈਰ ਨੇ ਜਿਹੜੇ, ਉਹ ਤਾਂ ਇੱਕ ਤਰ੍ਹਾਂ ਦੇ ਨਾਲ ਸਾਡਾ ਐਸਾ ਟੂਲ ਨੇ ਜਿਹਦੇ ਨਾਲ ਅਸੀਂ ਦੁਨੀਆ ਦੇ ਵਿੱਚ ਕੁਛ ਵੀ ਕਰ ਸਕਦੇ ਹਾਂ। ਗੁਰੂ ਨਾਨਕ ਸਾਹਿਬ ਤੁਰ ਕੇ ਹੀ ਦੇਖ ਲਓ, ਚਾਰ ਉਦਾਸੀਆਂ ਕਰ ਗਏ। ਸਾਡੇ ਬਜ਼ੁਰਗ ਤੁਰ ਕੇ ਹੀ ਹਜ਼ਾਰਾਂ ਕਿਲੋਮੀਟਰ ਚੱਲ ਜਾਂਦੇ ਸੀ। ਜਿਹੜੀਆਂ ਪੁਰਾਣੀਆਂ ਪਰੰਪਰਾਵਾਂ ਨੇ ਦੇਵੀਆਂ ਦੇ ਜਾਣ ਦੀਆਂ, ਮੰਦਰਾਂ 'ਚ ਜਾਣ ਦੀਆਂ, ਦੂਰ ਲੰਮੀਆਂ ਯਾਤਰਾਵਾਂ ਕਰਨ ਦੀਆਂ, ਤਾਂ ਉਹਨਾਂ ਦਾ ਮੀਨਿੰਗ ਇਹ ਹੈ ਕਿ ਉਹ ਟੌਨਿਕ ਦਾ ਕੰਮ ਕਰਦੀਆਂ ਨੇ, ਉਹ ਤਾਕਤ ਦਾ ਕੰਮ ਕਰਦੀਆਂ ਨੇ। ਹੁਣ ਵੀ ਜੋ ਤੁਸੀਂ ਦੇਖਦੇ ਹੋ, ਜੋ ਕਾਂਵੜੀਏ ਤੁਰੇ ਜਾਂਦੇ ਹੁੰਦੇ ਨੇ ਜਾਂ ਹੋਰ ਯਾਤਰੀ ਤੁਰੇ ਜਾਂਦੇ ਹੁੰਦੇ ਨੇ, ਜਾਂ ਤੁਸੀਂ ਯਾਤਰਾ 'ਤੇ ਲੋਕਾਂ ਨੂੰ ਤੁਰ ਕੇ ਜਾਂਦੇ ਦੇਖਦੇ ਹੋ, ਉਹ ਬਹੁਤ ਹੀ ਵਧੀਆ ਗੱਲ ਹੈਗੀ ਹੈ। ਇਹ ਯਾਤਰਾ 'ਤੇ ਵੀ ਜਾਣਾ ਤੰਦਰੁਸਤੀ ਦਾ। ਜਦੋਂ ਤੁਸੀਂ ਯਾਤਰਾ 'ਤੇ ਵੀ ਨਿਕਲਦੇ ਹੋ, ਤੁਹਾਡੇ ਵਿਚਾਰ ਹੀ ਬਦਲ ਜਾਂਦੇ ਨੇ, ਤੁਹਾਡਾ ਸੁਭਾਅ ਬਦਲ ਜਾਂਦਾ ਹੈ, ਤੁਹਾਡੇ ਬਲੱਡ ਦਾ ਸਰਕਲ ਵੀ ਇੰਪਰੂਵ ਹੁੰਦਾ ਹੈ, ਤੁਹਾਡੇ ਪੁਰਾਣੇ ਜਿਹੜੇ ਗੰਦੇ ਤੱਤ ਨੇ ਬਾਡੀ ਦੇ, ਉਹ ਨਸ਼ਟ ਹੁੰਦੇ ਨੇ ਔਰ ਤੁਸੀਂ ਦੁਬਾਰਾ ਫਿਰ ਸਦਾ ਬਹਾਰ ਜਵਾਨ ਰਹਿੰਦੇ ਹੋ। ਇਹ ਜਿਹੜੀਆਂ ਲੰਮੀਆਂ ਯਾਤਰਾਵਾਂ ਨੇ, ਇਹ ਟੌਨਿਕ ਦਾ ਕੰਮ ਕਰਦੀਆਂ ਨੇ। ਤੁਹਾਡੀ ਲੰਮੀ ਉਮਰ ਦਾ ਰਾਜ਼ ਵੀ ਇਹੀ ਨੇ। ਇਸ ਕਰਕੇ ਜੋ ਬਲੱਡ ਸਰਕਲ ਹੈ, ਘੱਟੋ ਘੱਟ 50% ਬਲੱਡ ਸਰਕਲ ਜਿਹੜਾ ਬਾਡੀ ਦਾ, ਉਹ ਲੱਤਾਂ ਦੇ ਵਿੱਚ ਸਰਕੂਲੇਟ ਜ਼ਬਰਦਸਤ ਹੋਣਾ ਚਾਹੀਦਾ, ਉਹ ਵੀ ਲਗਾਤਾਰ। 50 ਸਾਲ ਦੀ ਉਮਰ ਤੋਂ ਬਾਅਦ, 60 ਸਾਲ ਦੀ ਉਮਰ ਤੋਂ ਬਾਅਦ ਤਾਂ ਖਾਸ ਕਰਕੇ ਤੁਹਾਡੀ ਲੱਤਾਂ ਦੀ ਐਕਸਰਸਾਈਜ਼ ਆਮ ਨਾਲੋਂ ਥੋੜ੍ਹੀ ਜਿਹੀ ਵਧਾ ਦੇਣੀ ਚਾਹੀਦੀ ਹੈ, ਤਾਂ ਕਿ ਤੁਸੀਂ ਹੋਰ ਤੰਦਰੁਸਤ ਰਹੋ, ਤੁਹਾਡੀਆਂ ਲੱਤਾਂ ਜਵਾਬ ਨਾ ਦੇਣ। ਤੇ ਇਹ ਤਾਂ ਹੈਗੀ ਇੱਕ ਗੱਲ। ਤੇ ਦੂਸਰੀ ਗੱਲ ਇਹ ਹੈਗੀ ਹੈ ਕਿ ਜੇ ਲੱਤਾਂ ਕਮਜ਼ੋਰ ਹੋ ਜਾਣ ਤਾਂ ਖਾਈਏ ਤਾਂ ਕੀ ਖਾਈਏ? ਤਾਂ ਅਸੀਂ ਐਸੀ ਕਿਹੜੀ ਚੀਜ਼ ਖਾਈਏ ਪੀਏ ਜਿਹਦੇ ਨਾਲ ਸਾਡੀਆਂ ਲੱਤਾਂ ਤੰਦਰੁਸਤ ਰਹਿਣ? ਉਹਦੇ ਲਈ ਮਿੱਤਰੋ ਯਾਦ ਰੱਖੋ, ਸਭ ਤੋਂ ਪਹਿਲਾਂ ਤਾਂ 7-8 ਲੀਟਰ ਪਾਣੀ ਰੋਜ਼ ਪੀਓ, ਭਾਵੇਂ ਸਰਦੀ ਹੋਵੇ ਤੇ ਭਾਵੇਂ ਗਰਮੀ ਹੋਵੇ, ਕਿਉਂਕਿ ਸਰੀਰ ਦਾ 70-71% ਹਿੱਸਾ ਪਾਣੀ ਹੀ ਹੈ। ਜੇ ਅਸੀਂ ਪਾਣੀ ਨਹੀਂ ਪੀਂਦੇ ਹੈਗੇ ਨਾ, ਤਾਂ ਫਿਰ ਅਸੀਂ ਕਮਜ਼ੋਰ ਰਹਿੰਦੇ ਹਾਂ। ਪਾਣੀ ਦੀ ਪਿਆਸ ਲੱਗੇ ਜਾਂ ਨਾ ਲੱਗੇ, ਤੁਹਾਨੂੰ ਬਾਰ-ਬਾਰ ਪਿਸ਼ਾਬ ਬੇਸ਼ੱਕ ਜਾਣਾ ਪਵੇ, ਪਰ ਜ਼ਰੂਰੀ ਹੈ ਕਿ ਪਾਣੀ ਜ਼ਰੂਰ ਪੀਓ। ਇਹ ਬਾਡੀ ਚੋਂ ਗੰਦੇ ਤੱਤ ਵੀ ਬਾਹਰ ਕੱਢੇਗਾ, ਇਹ ਤੁਹਾਡੇ ਵਿਚਾਰਾਂ ਨੂੰ ਵੀ ਠੀਕ ਰੱਖੇਗਾ, ਇਹ relaxation to the body and mind ਇਹ ਵੀ ਠੀਕ ਕਰੇਗਾ। ਤੇ ਇਹਦੇ ਲਈ ਜ਼ਰੂਰੀ ਹੈ ਕਿ ਤੁਸੀਂ ਸਾਫ਼ ਸੁਥਰਾ ਪਾਣੀ ਹੈ ਜਿਹੜਾ, ਉਹ ਜ਼ਰੂਰ ਪੀਓ। ਨੰਬਰ 1 ਤਾਂ ਗੱਲ ਇਹ ਹੈਗੀ ਹੈ। ਦੂਸਰੀ ਗੱਲ ਮੈਂ ਤੁਹਾਨੂੰ ਦੱਸ ਹੀ ਦਿੱਤੀ ਹੈ ਕਿ ਰੋਜ਼ਾਨਾ ਐਕਸਰਸਾਈਜ਼ ਕਰੋ ਤੇ ਉਹਦੇ ਨਾਲ ਜਿਹੜੀ ਖੁਰਾਕ ਹੈ ਉਹ ਤੁਹਾਡੀ ਜ਼ਰੂਰ ਅੱਛੀ ਹੋਣੀ ਚਾਹੀਦੀ ਹੈ। ਖੁਰਾਕ ਦਾ ਮਤਲਬ ਇਹ ਹੈਗਾ ਕਿ ਤੁਸੀਂ 9-10 ਵਜੇ ਤੋਂ ਪਹਿਲਾਂ ਨਾਸ਼ਤਾ ਜ਼ਰੂਰ ਕਰ ਲਓ। ਨਾਸ਼ਤਾ ਹਲਕਾ ਲਓ, ਹਲਕਾ ਖਾਣਾ ਖਾਓ, ਜਿਹਦੇ 'ਚ ਦਲੀਆ ਹੋ ਸਕਦਾ। ਜਿਹੜੇ ਨਾਨ ਵੈਜ ਨੇ ਉਹਨਾਂ ਨੂੰ ਤੁਸੀਂ ਅੰਡਾ ਖਾ ਸਕਦੇ ਹੋ ਚਿੱਟਾ, ਵਾਈਟ, ਤੇ ਪੀਲਾ ਹਿੱਸਾ ਸੁੱਟ ਦਿਓ, ਕਿਉਂਕਿ ਉਹਦੀ ਕੋਲੈਸਟਰੋਲ ਦੀ ਮਾਤਰਾ ਜ਼ਿਆਦਾ ਹੁੰਦੀ ਹੈ। ਤੇ ਦੁੱਧ ਦਾ ਇੱਕ ਗਲਾਸ ਪੀ ਸਕਦੇ ਹੋ ਸਵੇਰੇ ਹਲਕਾ। ਇੰਨਾ ਨਾਸ਼ਤਾ ਬਹੁਤ ਹੈ, ਇਹ ਪਲੇਅਰਾਂ ਵਾਲਾ ਨਾਸ਼ਤਾ ਹੈ। ਤੇ ਦੁਪਹਿਰੇ ਤੁਸੀਂ ਫਰੂਟ ਖਾ ਸਕਦੇ ਹੋ। ਆਪਣੀ ਖੁਰਾਕ ਦੇ ਵਿੱਚ 30% ਦੇ ਲਗਭਗ ਫਰੂਟ ਸ਼ਾਮਲ ਕਰ ਲਓ, ਫਲ ਸ਼ਾਮਲ ਕਰ ਲਓ। ਜੇ ਤੁਹਾਡੇ ਘਰ ਜਗ੍ਹਾ ਹੈਗੀ ਹੈ ਤਾਂ ਤੁਸੀਂ ਉੱਥੇ ਅਮਰੂਦ ਉਗਾ ਸਕਦੇ ਹੋ, ਅੰਬ ਉਗਾ ਸਕਦੇ ਹੋ, ਤਾਂ ਤੁਸੀਂ ਹੋਰ ਫਰੂਟ ਵਗੈਰਾ ਉਗਾ ਸਕਦੇ ਹੋ ਤਾਂ ਕਿ ਤੁਹਾਨੂੰ ਘਰ ਹੀ ਮਿਲਦੇ ਰਹਿਣ। ਨਹੀਂ ਤਾਂ ਫਿਰ ਤੁਸੀਂ ਬਾਜ਼ਾਰ ਤੋਂ ਮੁੱਲ ਲੈ ਕੇ ਰੱਖ ਸਕਦੇ, ਕੇਲੇ ਖਾ ਸਕਦੇ ਹੋ ਤੁਸੀਂ। ਤੇ 30% ਖੁਰਾਕ ਦਾ ਹਿੱਸਾ ਇਹ ਜ਼ਰੂਰੀ ਹੈ ਜੇ ਤੁਸੀਂ ਅੱਛਾ ਆਨੰਦ ਮਾਣਨਾ ਚਾਹੁੰਦੇ ਹੋ, ਤੁਹਾਡੇ ਵਿਚਾਰ ਵੀ ਅੱਛੇ ਰੱਖਣਾ ਚਾਹੁੰਦੇ ਹੋ, ਤੁਹਾਡਾ ਸਰੀਰ ਵੀ ਸੈੱਟ ਹੋਣਾ, ਵਿਟਾਮਿਨ ਮਿਨਰਲਸ ਦੀ ਕਮੀ ਵੀ ਪੂਰਾ ਕਰਨਾ ਚਾਹੁੰਦੇ ਹੋ। ਤੇ ਸ਼ਾਮ ਨੂੰ ਖਾਓ ਜ਼ਰੂਰ, ਪਰ ਉਦੋਂ ਤੱਕ ਖਾਓ ਜਦੋਂ ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ। ਫਿਰ ਉਦੋਂ ਪੂਰੀ ਜਿਹੜੀ ਪੇਟ ਦੀ ਅਗਨੀ ਹੈ, ਉਹ ਤੇਜ਼ ਹੁੰਦੀ ਹੈ, ਉਦੋਂ ਵਧੀਆ ਤਰੀਕੇ ਨਾਲ ਹਜਮ ਹੁੰਦਾ। ਜਿਹੜੇ ਲੇਟ ਖਾਣਾ ਖਾਂਦੇ ਨੇ ਨਾ, ਉਹਦੇ ਨਾਲ ਬੜਾ ਨੁਕਸਾਨ ਹੁੰਦਾ, ਉਹ ਠੀਕ ਤਰ੍ਹਾਂ ਹਜਮ ਨਹੀਂ ਆਉਂਦਾ, ਨਾ ਲੱਗਦਾ, ਨਾਲੇ ਚਿੜਚਿੜਾਪਣ ਹੁੰਦਾ, ਨਾਲੇ ਹੋਰ ਸਮੱਸਿਆਵਾਂ ਪੈਦਾ ਹੁੰਦੀਆਂ ਨੇ। ਇਸ ਲਈ ਜ਼ਰੂਰੀ ਹੈ ਕਿ ਖਾਣਾ ਜਲਦੀ ਖਾ ਲਓ। ਰਾਤ ਨੂੰ ਚਾਹ ਦੀ ਬਜਾਏ ਜੇ ਸਿੰਪਲ ਦੁੱਧ ਪੀਤਾ ਜਾਵੇ, ਹਲਕਾ ਗਰਮ ਦੁੱਧ ਪੀਤਾ ਜਾਏ ਤਾਂ ਹੋਰ ਅੱਛੀ ਗੱਲ ਹੈਗੀ ਹੈ। ਜੇ ਤੁਸੀਂ ਆਪਣੀਆਂ ਹੱਡੀਆਂ ਮਜ਼ਬੂਤ ਰੱਖਣੀਆਂ ਚਾਹੁੰਦੇ ਹੋ, relaxation to the body and mind ਚਾਹੁੰਦੇ ਹੋ, ਤਾਂ ਪਾਊਡਰ ਖਸਖਸ ਦਾ ਬਣਾ ਕੇ ਦੁੱਧ 'ਚ ਖਸਖਸ ਵੀ ਉਬਾਲ ਕੇ ਪੀ ਸਕਦੇ ਹੋ। ਤੇ ਇਹ ਤਾਂ ਹੈਗੀਆਂ ਸਿੰਪਲ ਗੱਲਾਂ। ਜੇ ਤੁਸੀਂ ਹੋਰ ਵੀ ਵਧੀਆ ਖੁਰਾਕ ਲੈਣੀ ਚਾਹੁੰਦੇ ਹੋ, ਤਾਂ ਮੈਂ ਤੁਹਾਨੂੰ ਇੱਕ ਫਾਰਮੂਲਾ ਦੱਸ ਦਿੰਦਾ ਕਿ ਤੁਸੀਂ ਇੱਕ ਪਾਊਡਰ ਸਰਦੀਆਂ ਦੇ ਵਿੱਚ, ਹੁਣ ਇਸ ਵੇਲੇ ਦਸੰਬਰ ਚੱਲ ਰਿਹਾ, 10 ਦਸੰਬਰ 2024 ਹੈ, ਦਸੰਬਰ ਦੇ ਵਿੱਚ, ਨਵੰਬਰ ਦੇ ਵਿੱਚ ਤੁਸੀਂ ਇੱਕ ਖੁਰਾਕ ਤਿਆਰ ਕਰ ਲਓ, ਜਿਹਦੇ 'ਚ ਤੁਸੀਂ ਥੋੜ੍ਹਾ ਜਿਹਾ 100-200 ਗ੍ਰਾਮ ਬਦਾਮਾਂ ਦਾ ਪਾਊਡਰ ਬਣਾ ਲਓ, 100 ਗ੍ਰਾਮ ਪਿਸਤੇ ਦਾ ਪਾਊਡਰ ਬਣਾ ਲਓ, ਕਾਜੂ ਦਾ ਪਾਊਡਰ ਬਣਾ ਲਓ ਤੇ ਉਹਦੇ 'ਚ ਸ਼ਤਾਵਰ ਪਾ ਲਓ ਤੇ ਨਾਲ ਅਸ਼ਵਗੰਧਾ ਪਾ ਲਓ ਤੇ ਨਾਲ ਸੌਗੀ ਤੇ ਨਾਲ ਤੁਸੀਂ ਕੋਕੋਨਟ, ਜਿਹਨੂੰ ਖੋਪਾ ਕਹਿੰਦੇ ਨੇ, ਉਹ ਤੁਸੀਂ ਪਾਊਡਰ ਬਣਾ ਲਓ। ਇੱਕ ਚਮਚ ਜੇ ਤੁਸੀਂ ਰੋਜ਼ਾਨਾ ਲੈ ਲਓ ਤਾਂ ਪੂਰੀ ਐਨਰਜੀ ਤੁਹਾਡੇ ਬੁਢੇਪੇ 'ਚ ਵੀ ਬਣੀ ਰਹਿ ਸਕਦੀ ਹੈ, ਬੁਢੇਪੇ 'ਚ ਵੀ ਬਣੀ ਰਹੇਗੀ। ਤੇ ਜੇ ਆਮਲਾ ਤੁਸੀਂ ਸ਼ਾਮਲ ਕਰ ਲਓ ਤਾਂ ਹੋਰ ਵੀ ਸੋਨੇ ਤੇ ਸੁਹਾਗਾ। ਆਮਲੇ 'ਚ ਵਿਟਾਮਿਨ ਸੀ ਹੁੰਦਾ। ਇੱਕ ਆਮਲੇ ਦੇ ਵਿੱਚ 600 ਮਿਲੀਗ੍ਰਾਮ ਵਿਟਾਮਿਨ ਹੁੰਦਾ। ਇੱਕ ਆਮਲਾ ਘੱਟੋ ਘੱਟ 8-10 ਸੰਤਰਿਆਂ ਦੇ ਬਰਾਬਰ ਹੁੰਦਾ ਹੈ। ਇਸ ਕਰਕੇ ਆਮਲੇ ਨੂੰ ਆਪਣੀ ਖੁਰਾਕ ਦਾ ਜ਼ਰੂਰੀ ਹਿੱਸਾ ਬਣਾਓ। ਕਹਿੰਦਾ, ਔਲੇ ਦਾ ਖਾਧਾ, ਸਿਆਣੇ ਦਾ ਕਿਹਾ, ਬਾਅਦ 'ਚ ਸਵਾਦ ਆਉਂਦਾ। ਇਹ ਗੱਲ ਸਹੀ ਹੈ। ਜੇ ਤੁਸੀਂ ਬਾਡੀ ਪਾਵਰ ਮਜ਼ਬੂਤ ਰੱਖਣੀ ਹੈ, ਬਣਾ ਕੇ ਰੱਖਣੀ ਹੈ ਔਰ ਸਟੈਮਨਾ ਬਣਾ ਕੇ ਰੱਖਣਾ ਹੈ, ਤਾਂ ਜ਼ਰੂਰੀ ਹੈ ਕਿ ਆਮਲੇ ਨੂੰ ਕਿਸੇ ਵੀ ਰੂਪ 'ਚ ਲੈ ਲਓ, ਭਾਵੇਂ ਉਹ ਅਚਾਰ ਦੇ ਰੂਪ 'ਚ ਲੈ ਲਓ, ਭਾਵੇਂ ਉਹ ਚਟਣੀ ਬਣਾ ਲਓ ਤੇ ਭਾਵੇਂ ਉਹਦਾ ਕੈਂਡੀ ਬਣਾ ਲਓ ਤੇ ਭਾਵੇਂ ਤੁਸੀਂ ਮੁਰੱਬਾ ਬਣਾ ਲਓ ਤੇ ਭਾਵੇਂ ਅਚਾਰ ਬਣਾ ਲਓ, ਭਾਵੇਂ ਵੈਸੇ ਹੀ ਉਬਾਲ ਕੇ ਖਾ ਲਓ ਜਾਂ ਕੱਚੇ ਨੂੰ ਤੁਸੀਂ, ਕੱਚੇ ਹੀ ਆਮਲੇ ਨੂੰ, ਜਿਸ ਤਰ੍ਹਾਂ ਮੈਂ ਕੱਚਾ ਹੀ ਆਮਲਾ ਖਾ ਲੈਂਦਾ, ਤੇ ਉਹਨੂੰ ਤੁਸੀਂ ਕੱਦੂਕਸ ਕਰ ਲਓ ਦੋ ਤਿੰਨ ਆਮਲਿਆਂ ਨੂੰ ਤੇ ਤੁਸੀਂ ਰੋਟੀ ਦੇ ਨਾਲ ਖਾ ਲਓ, ਬੜਾ ਆਨੰਦ ਹੈ, ਬੜਾ ਹੀ ਸ਼ਾਨਦਾਰ ਹੈ ਤੇ ਉਹਦੇ ਨਾਲ ਬੜੇ ਫਾਇਦੇ ਹੁੰਦੇ ਨੇ। ਤੁਸੀਂ ਸਾਰਾ ਦਿਨ ਚੁਸਤ ਦਰੁਸਤ ਰਹਿੰਦੇ ਹੋ। ਇਸ ਕਰਕੇ ਲੱਤਾਂ ਦੀ ਮਜ਼ਬੂਤੀ ਬਹੁਤ ਜ਼ਰੂਰੀ ਹੈ ਤਾਂ ਕਿ ਤੁਸੀਂ ਮਜ਼ਬੂਤ ਬਣੇ ਰਹੋ। ਤੇ ਮੈਂ ਮਰੀਜ਼ਾਂ ਤੋਂ ਸੁਣਦਾ, ਸਾਡੇ ਸੈੱਲ ਘਟ ਗਏ ਨੇ। ਇਹ ਚੀਜ਼ਾਂ ਜੋ ਮੈਂ ਤੁਹਾਨੂੰ ਦੱਸੀਆਂ ਨੇ, ਇਹਦੇ ਨਾਲ ਨਾ ਤਾਂ ਤੁਹਾਡੇ ਸੈੱਲ ਘਟਣਗੇ ਤੇ ਨਾ ਤੁਹਾਨੂੰ ਬੁਖਾਰ ਚੜ੍ਹੇਗਾ, ਨਾ ਤੁਹਾਨੂੰ ਦਮ ਚੜ੍ਹੇਗਾ ਤੇ ਨਾ ਤੁਹਾਨੂੰ ਹੋਰ ਵੀ ਕੋਈ ਤਕਲੀਫ ਹੋਏਗੀ। ਇਸ ਕਰਕੇ ਮੈਨੂੰ ਉਮੀਦ ਹੈ ਮਿੱਤਰੋ ਕਿ ਤੁਸੀਂ ਆਪਣੇ ਪੈਰਾਂ ਨੂੰ ਤੇ ਲੱਤਾਂ ਦਾ ਖਾਸ ਧਿਆਨ ਦਿਓਗੇ, ਪੈਰਾਂ ਤੇ ਲੱਤਾਂ ਦੀ ਮਜ਼ਬੂਤੀ ਵੱਲ ਖਾਸ ਧਿਆਨ ਦਿਓਗੇ ਤੇ ਇਹਨਾਂ ਨੂੰ ਹਮੇਸ਼ਾ ਐਕਟਿਵ ਔਰ ਸਰਗਰਮ ਤੇ ਔਰ ਮਜ਼ਬੂਤ ਰੱਖੋਗੇ। ਰੋਜ਼ਾਨਾ ਭਾਵੇਂ ਘਰ ਚੱਲੋ, ਭਾਵੇਂ ਬਾਹਰ ਤੁਰੋ, ਜੋ ਮਰਜ਼ੀ ਕਰੋ, ਤੇ ਇਹ ਤੁਰਨਾ ਤੇ ਐਕਟਿਵ ਰਹਿਣਾ ਜ਼ਰੂਰੀ ਹੈ ਤਾਂ ਕਿ ਤੁਸੀਂ ਹਮੇਸ਼ਾ ਤੰਦਰੁਸਤ ਰਹੋ। ਤੁਹਾਡੀ ਤੰਦਰੁਸਤੀ ਦੀ ਅਸੀਂ ਕਾਮਨਾ ਕਰਦੇ ਹਾਂ। ਫਿਰ ਵੀ ਜੇ ਤੁਹਾਨੂੰ ਕਿਸੇ ਰਾਏ ਦੀ ਜ਼ਰੂਰਤ ਪਵੇ, ਮੈਂ ਤੁਹਾਡਾ ਆਪਣਾ ਡਾਕਟਰ ਰਾਮ ਸਿੰਘ ਢਿੱਲੋਂ, ਮੇਰੀ ਆਪਣੀ ਮੈਡੀਕਲ ਪ੍ਰੈਕਟਿਸ ਵੀ ਹੈ।
ਤੇ ਮੇਰਾ ਨੰਬਰ ਹੈ 9876206332, 9876620332। ਕਿਸੇ ਵੀ ਵਕਤ ਤੁਸੀਂ ਮੈਨੂੰ ਫੋਨ ਕਰ ਸਕਦੇ ਹੋ। ਜੇ ਇਹ ਜਿਹੜਾ ਮੈਂ ਤੁਹਾਨੂੰ ਪਾਊਡਰ ਦੱਸਿਆ, ਜੇ ਤੁਸੀਂ ਰੈਡੀਮੇਡ ਮੰਗਵਾਉਣਾ ਚਾਹੁੰਦੇ ਹੋ ਤਾਂ ਮੈਂ ਉਹ ਵੀ ਤੁਹਾਨੂੰ ਭੇਜ ਦਿਆਂਗਾ। ਜੇ ਤੁਹਾਡੀਆਂ ਲੱਤਾਂ ਦਰਦ ਨੇ, ਜੇ ਤੁਹਾਨੂੰ ਥਕਾਵਟ ਰਹਿੰਦੀ ਹੈ, ਜੇ ਤੁਹਾਨੂੰ ਕਿਸੇ ਕਿਸਮ ਦੀ ਹੱਡੀਆਂ ਦੀ ਕਮਜ਼ੋਰੀ ਜਾਂ ਹੋਰ ਕਿਸੇ ਕਿਸਮ ਦੀ ਤਕਲੀਫ ਹੈ, you are most welcome. ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਮੇਰਾ ਚੈਨਲ PUNJAB MEDIA TV13, ਇਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਅਤੇ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਸਾਰਿਆਂ ਦਾ ਭਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।